ਬਸ ਹੁਣ ਮੈਂ ਤੈਨੂੰ ਦੱਸਤਾ, ਹੁਣ ਮੈਂ ਤੈਨੂੰ ਦੋਨਾਂ ਦੇ ਸਿਰ ਫੜ ਕੇ ਨਾ ਕੰਧ 'ਚ ਮਾਰਨੇ ਆ ਉਵੇਂ ਹੀ।
So hey guys, welcome back to channel Aman Cheema vlogs ਤੇ ਤੁਹਾਡਾ ਸਵਾਗਤ, ਤੁਹਾਡੀ ਪਿਆਰ ਤੁਹਾਡੀ ਦੁਆ ਦੇ ਨਾਲ ਆਪਾਂ ਬਿਲਕੁਲ ਠੀਕ ਹੈ। ਤਾਂ ਦੋਸਤੋ, ਅੱਜ ਹੈਗੀ ਆ ਰੰਗ ਬਰੰਗਾ ਤਿਉਹਾਰ, ਮਤਲਬ ਹੋਲੀ। ਹੈਪੀ
ਹੈਪੀ ਹੋਲੀ ਗਾਇਸ।
ਹੌਲੀ ਹੌਲੀ ਖੇਡਾਂਗੇ, ਹੈਪੀ ਹੋਲੀ।
ਹੌਲੀ ਹੌਲੀ ਖੇਡਣੀ ਆ ਅਸੀਂ, ਤੇਜ਼ ਤੇਜ਼ ਨਹੀਂ ਖੇਡਣੀ ਕਿਉਂਕਿ ਅਸੀਂ ਨਾਲ ਨਾਲ ਸ਼ੂਟ ਕਰਨਾ ਹੈ।
ਯੈਸ, ਇਹ ਅਸੀਂ ਅਸੀਂ ਆਪ ਬਣਾਉਂਦੇ।
ਜਾ ਪਹਿਲਾਂ ਜਾ ਕੇ ਬ੍ਰੈਡ ਲੈ ਕੇ ਆ।
ਤੂੰ ਦੇ ਪੈਸੇ ਪਚਵੰਜਾ ਰੁਪਏ।
ਪੰਜਾਹ ਰੁਪਏ ਮਿਲਨੇ ਆ, ਪੰਤਾਲੀ ਰੁਪਏ ਦਾ ਬ੍ਰੈਡ ਆਉਂਦਾ।
ਉਹ ਯਾਰ, ਪਚਵੰਜਾ ਰੁਪਏ ਦਾ ਆਂਦਾ ਵਾ।
ਮਨਿੰਦਰ, ਐਡੀ ਛੇਤੀ ਮਹਿੰਗਾਈ ਕਿਵੇਂ ਵੱਧ ਗਈ ਦੱਸੀ ਪਹਿਲਾਂ? ਦਸ ਦਿਨ ਪਹਿਲਾਂ ਤਾਂ ਪੰਤਾਲੀ ਦਾ ਸੀ।
ਦਸ ਦਿਨ ਦਾ ਫੁੱਫੜ ਪਚਵੰਜਾ ਦਾ ਲੈ ਕੇ ਆਂਦਾ।
ਮਨਿੰਦਰ, ਪੰਤਾਲੀ ਰੁਪਏ ਦਾ ਬ੍ਰੈਡ ਆਉਂਦਾ ਵਾ।
ਉਹ ਨਹੀਂ ਆਂਦਾ, ਆਪੇ ਜਾ ਕੇ ਲਿਆ ਜਾ ਜਾ ਜਾ।
ਲੈ ਕੇ ਨਹੀਂ ਹੁਣ ਮੈਂ ਆਪਦੇ ਪਾਪੜ ਕੱਢ ਲੂੰ।
ਜਾ ਕੱਢ ਲੈ ਪਾਪੜ ਫਿਰ ਜਾ। ਐਵੇਂ ਕਹੇ ਬੇਫਾਲਤੂ ਦੇ ਜਿੱਦੀ ਦੰਦੇ ਆ।
ਬੋਲਦਾ ਮੈਂ ਆਪ ਦਸ ਰੁਪਏ ਕੁੰਡੀ ਮਾਰਨ ਨੂੰ ਫਿਰਦਾ।
ਇੰਨੇ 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 ਪੈਸੇ ਮੈਂ ਕੁੰਡੀ ਮਾਰ ਕੇ ਕਿੱਥੇ ਜਾਣੇ ਆ? ਮਾਰ ਕੇ ਕਿੱਥੇ ਜਾਣੇ? ਇਕੱਠੇ ਦਸ ਰੁਪਏ। ਇਸ ਤੋਂ ਵਧੀਆ ਇਸ ਤੋਂ ਵਧੀਆ ਤਾਂ ਬੈਂਕ ਸਕੋਸ਼ੀਆ ਬੈਂਕ ਲੁੱਟ ਲੈਂਦੇ ਆ।
ਲੈ ਕੇ ਦਸ ਦਸ ਰੁਪਏ ਦੀ ਗੱਲ। ਦਵਾਂ ਤੈਨੂੰ ਬੈਂਕ?
ਇੱਕ ਲੁੱਟਣਾ ਏ ਬੈਂਕ ਮੈਂ ਸਕੋਸ਼ੀਆ ਕੁੜੇ।
ਕਿਹੜਾ ਬੈਂਕ ਕਹਿੰਦਾ ਸੀ?
ਸਕੋਡੀਆ ਕੁੜੇ।
ਉਹ ਚੀਮੇ ਦੀ ਕਹਿੰਦਾ ਕਾਲੀ ਜ਼ਬਾਨ ਆ, ਪਹਿਲਾਂ ਟਰੰਪ ਵਾਲਾ ਕੰਮ ਕਰਾਤਾ, ਹੁਣ ਬੈਂਕ ਵਾਲਾ ਕਰਾਤਾ। ਉਧਰੋਂ ਤੇਜੀ ਨੇ ਚੀਮੇ ਵਾਲੀ ਵੀਡੀਓ ਪਾਤੀ, ਮੈਂ ਕਿਹਾ ਪਹਿਲਾਂ ਟਰੰਪ ਅੰਕਲ ਚੀਮਾ ਪਿੱਛੇ ਪਿਆ ਸੀ, ਹੁਣ ਤੂੰ ਪੈ ਜਾ।
ਚੀਮਿਆਂ ਨੂੰ ਫਰਕ ਨਹੀਂ ਪੈਂਦਾ ਹੁੰਦਾ।
ਐਤਕੀ ਪਹਿਲੀ ਵਾਰੀ ਹੋਇਆ ਵਾ ਕਿ ਤੂੰ ਐਕਸਾਈਟਮੈਂਟ ਨਾਲ ਨਹੀਂ ਉੱਠਿਆ ਹੋਲੀ ਖੇਡਣ। ਨਹੀਂ ਤੂੰ ਮੇਰੇ ਸੁੱਤੀ ਪਈ ਤੋਂ ਨਾ ਤਿਆਰ ਹੋ ਕੇ ਹੋਲੀ ਖੇਡਣ ਪਹੁੰਚਿਆ ਹੁੰਦਾ ਵਾ।
ਵੱਡਾ ਹੋ ਗਿਆ, ਜੀ ਨਹੀਂ ਕਰਦਾ ਖੇਡਣ ਨੂੰ, ਕੀ ਹੋਲੀ ਖੇਡਣ ਲਿੱਬੜ ਜੇ ਜਾਣਾ।
ਹਾਂ, ਮੈਨੂੰ ਤਿਉਹਾਰ ਹੋਲੀ ਜਮਾਂ ਨਹੀਂ ਪਸੰਦ।
ਮੇਰਾ ਖੇਡਣ ਨੂੰ ਜੀ ਨਹੀਂ ਕਰ ਰਿਹਾ।
ਪਰ ਉਹਨਾਂ ਨੇ ਮੈਂ ਇੱਕ ਚੀਜ਼ ਹੋਰ ਦੇਖੀ ਹੈ ਯਾਰ, ਅ- ਜਦੋਂ ਆਪਣੇ ਕੋਈ ਡੈਥ ਹੁੰਦੀ ਆ ਨਾ, ਉਹ ਹੋਲੀ ਦੇ ਲਾਗੇ ਹੁੰਦੀ ਹੈ।
ਹੂੰ
ਜਨਵਰੀ, ਫਰਵਰੀ, ਮਾਰਚ, ਤਿੰਨ ਮਹੀਨਿਆਂ 'ਚ ਹੀ ਹੁੰਦੀ ਹੈ ਕੋਈ ਵੀ ਡੈਥ ਹੋਵੇ।
ਹੂੰ
ਬਸ ਇੱਕ ਦਾਦੀ ਦੀ ਡੈਥ ਨਵੰਬਰ 'ਚ ਹੋਈ ਸੀਗੀ।
ਫਿਰ ਦੀਵਾਲੀ ਰਹਿ ਗਈ ਹੋਣੀ ਆ।
ਹਾਂ, ਦੀਵਾਲੀ ਦੇ ਲਾਗੇ ਹੋਈ ਸੀ, ਦੀਵਾਲੀ ਤੋਂ ਬਾਅਦ ਚ ਹੋਈ ਸੀ।
ਚਲੋ ਠੀਕ ਆ ਭਰਾ।
ਗਾਇਸ, ਫਾਈਨਲੀ ਆ ਮੁੰਡਾ ਸਾਡਾ ਉਧਰੋਂ ਆ ਗਿਆ ਹੋਇਆ, ਹੁਣ ਇਹ ਪੀਣ ਲੱਗਿਆ ਚਾਹ ਤੇ ਖਾ ਕੇ ਹਟਿਆ ਪਾਪੜ, ਨਾਲ ਦੇਖ ਰਿਹਾ ਵਾ ਫੋਨ। ਤੇ ਆ ਦੇਖੋ ਇੱਧਰ, ਇੱਧਰ ਦੇਖੋ ਆ। ਓਏ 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 ਓਏ, hello hello, happy new year.
tiger ਅਭੀ ਜਿੰਦਾ ਹੈ। Happy Holi.
ਨਹੀਂ, ਉਹ ਹੈਪੀ ਨਿਊ ਇਅਰ,
ਕਿਉਂ?
ਅੱਜ ਹੈਪੀ ਨਿਊ ਇਅਰ ਹੈ।
ਹੋਲੀ ਆ ਗਈ।
ਗਾਇਸ, ਤੁਹਾਨੂੰ ਪਤਾ ਅੱਜ ਹੈਪੀ ਨਿਊ ਇਅਰ ਹੈ ਨਾ? ਸਾਰਿਆਂ ਨੂੰ ਹੈਪੀ ਨਿਊ ਇਅਰ। ਜਿਹਨੂੰ ਜਿਹਨੂੰ ਪਤਾ ਉਹ ਹੈਪੀ ਨਿਊ ਇਅਰ ਲਿਖੋ।
ਮੰਮਾ, ਆ ਦਵਾ ਦੋ।
ਸੇਮ ਟੂ you ਕਹੋ। ਹਾਂ,
ਆ ਕੁੜੀਆਂ ਕੇ ਨੇੜੇ ਹੋ ਕੇ ਦੇਖੋ, ਆ ਚਾਹੀਦਾ।
ਜਿਹੜਾ ਉਹਦੇ ਮੋਢੇ ਤੇ ਬੈਠਾ।
ਕੀ ਆ ਕੋੜ ਕਰ ਲਾਏ ਤਾਂ
ਕੋੜ ਖੇਡਦਾ ਥੋੜੀ ਆ, ਇਹਨੂੰ ਕੁਛ ਹੋਰ ਕਹਿੰਦੇ ਆ।
ਹਾਂ ਹੋਰ ਕੀ ਕਹਿੰਦੇ ਆ? ਤੇਰੀ ਮਾਂ ਦਾ ਸਰ ਜਾਨਵਰ ਜਾ ਚਲੇ
ਮੈਨੂੰ ਆਹੀ ਚਾਹੀਦਾ, ਮੈਨੂੰ ਆਹੀ ਚਾਹੀਦਾ। ਵੱਡੇ ਤੇ ਲੈ ਕੇ ਦੋ, ਮੈਂ ਵੀ ਇੱਥੇ ਬਿਠਾ ਕੇ ਜਾ ਰਿਹਾ।
ਮੁੱਕੀ ਮਾਰੂ ਨਾਸਾਂ ਤੇ
ਪਾਪੜ ਮਾਰ ਕੇ ਸਿਰ ਪਾੜ ਦੂੰ।
ਮਾਰ ਮਾਰ ਪਾਟ ਗਿਆ।
ਪਾਪੜ ਪਾੜ ਕੇ ਦੇਖਣ ਲੱਗ ਸੀ ਨਾ, ਸਿਰ ਮਾਰ ਕੇ ਪਾਪੜ ਪਾੜ ਦੂੰ।
ਚੱਲ ਚਾਹ ਪੀ ਫਟਾਫਟ, ਸ਼ੂਟ ਸ਼ੁਰੂ ਕਰੀਏ ਗਾਇਸ। ਆਪਣੀ ਮੂਵੀ ਸ਼ੂਟ ਹੋਣ ਲੱਗੀ ਹੈ, ਬਸ ਹੁਣ ਆਪਾਂ ਤਿਆਰੀ ਕਰਨ ਲੱਗੇ ਆ।
ਤਿਆਰੀ ਕੀਤੀ ਤਾਂ ਪਈ, ਤਿਆਰੀ ਕੀ ਕਰਨੀ ਹੈ ਜਾ ਕੇ।
ਬਸ ਤਿਆਰੀ ਵੈਸੇ ਸਾਰੀ ਕੀਤੀ ਪਈ ਆ ਉਹਦੇ ਅੰਦਰ ਤੇ ਬਸ ਅਸੀਂ
ਗਾਇਸ ਮੇਨ ਸਮਾਨ ਤਾਂ ਉਹ ਰਿਹਾ ਗਾਇਸ, ਸਾਨੂੰ ਮੂਵੀ ਦੇ ਕਰਕੇ ਉਹ ਸਾਰਾ ਸਮਾਨ ਲਿਆਉਣਾ ਪਿਆ ਜਿਹੜਾ ਮੰਮਾ ਦੇ ਪਿੱਛੇ ਸੀਗਾ।
ਇਹ ਉਹ ਵਾਲਾ ਉਹ ਤੇ ਪਿਆ।
ਗਾਇਸ ਮੈਂ ਉੱਥੇ ਸਿਰਫ ਅਸੀਂ ਦੋ ਰੰਗ ਦੇ ਪੈਕੇਟ ਲੈਣ ਗਏ ਸੀ, ਫਿਰ ਮੈਨੂੰ ਤੇ ਇਹਦਾ ਭੋਲਾ ਦਾ ਮੂੰਹ ਦੇਖਿਆ ਨਹੀਂ ਗਿਆ। ਮੇਰੇ ਸਪਲੇ ਵੀ ਲੈਣੇ ਨੇ, ਚੱਲ ਲੈ ਲਾ।
ਇਹਨੂੰ ਚੀਜ਼ ਮੰਗਣ ਦਾ ਬਹੁਤ ਢੰਗ ਆ, ਬਹੁਤ ਢੰਗ ਆ ਇਹਨੂੰ, ਮੈਂ ਦੇਖਿਆ ਇਹਨੂੰ।
ਮੇਰੇ ਆ ਤਿੰਨ, ਮੈਂ ਕਹਿ ਅਮਨ ਤਿੰਨ ਪੈਕੇਟ ਦਵਾ ਦੇ, ਚੱਲ ਲੈ ਲਾ।
ਇਹ ਮੈਨੂੰ ਵੀ ਐਂ ਲੁੱਟਦੀ ਆ।
ਹਾਂ ਚੱਲ ਲੈ ਲਾ।
ਮੰਮਾ ਪੈਂਟ ਲੈਣੀ ਆ ਯਾਰ, ਮੇਰੇ ਕੋਲ ਕੋਈ ਪੈਂਟ ਨਹੀਂ ਹੈਗੀ। ਮੰਮਾ ਟੌਪ ਲੈਣਾ। ਮੰਮਾ ਮੈਨੂੰ ਨਾ ਪਾਪਾ ਕਹਿੰਦੇ ਸੀ ਤੈਨੂੰ ਅਗਲੀ ਤਨਖਾਹ ਤੇ ਬੂਟ ਲੈ ਕੇ ਦਊਂ। ਐਂ ਲੁੱਟਦੀ ਆ ਮੈਨੂੰ ਇਮੋਸ਼ਨਲ ਬਲੈਕਮੇਲ ਕਰ ਕਰਕੇ, ਹੈ ਨਾ?
ਮੈਂ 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 ਕੁਛ ਕਹਿੰਦਾ ਮਮਾ ਪਜਾਮਾ।
ਇਹਨੂੰ ਇਹਨੂੰ ਲੁੱਟਣ ਦਾ ਬਹੁਤ ਢੰਗ ਆ।
ਗਾਇਸ ਮੈਨੂੰ ਦੋ ਹਫ਼ਤੇ ਹੋ ਗਏ ਮੰਮੀ ਨੂੰ ਕਹਿੰਦੇ ਮੈਨੂੰ ਪਜਾਮਾ ਦਵਾ ਦਿਓ, ਮੇਰੇ ਕੋਲ ਪਜਾਮਾ ਹੈ ਨਹੀਂ। ਮੈਂ ਆਪਦਾ ਪਜਾਮਾ ਦਿਖਾਵਾਂ ਤੁਹਾਨੂੰ ਕਿੱਦਾਂ ਦਾ ਪਜਾਮਾ ਪਾਇਆ ਮੇਰੇ।
ਬਸ ਕਰ, ਬਸ ਕਰ, ਰਹਿਣ ਦੇ ਗਾਇਸ, ਅਸੀਂ ਨਹੀਂ ਦੇਖੇ।
ਇੱਧਰ ਇੱਧਰ ਵੇਖੋ, ਇੱਧਰ ਵੇਖੋ।
ਉਹ ਤਾਂ ਤੂੰ ਖਿੱਚ ਕੇ ਏਡਾ ਵੱਡਾ ਕੀਤਾ, ਹੁਣ ਲਾਸਟਿਕ ਤਾਂ ਜਿੱਥੇ ਤੱਕ ਮਰਜ਼ੀ ਲੈ ਜਾ।
ਖਿੱਚ ਅਲਾਸਟਿਕ ਹੀ ਹੈ ਨਹੀਂ ਉਹਦੇ ਚ, ਕੋਈ ਜਾਈ ਨਹੀਂਗਾ।
ਚੱਲ ਚੱਲ ਬਸ ਕਰਿਆ ਕਰ।
ਮੈਂ ਇਦਾਂ ਦੇ ਪਜਾਮੇ ਪਾਉਂਦਾ ਟੀ-ਸ਼ਰਟ।
ਪਜਾਮੇ ਤੇਰੇ ਬਥੇਰੇ ਨਵੇਂ ਪਜਾਮੇ ਪਏ ਨੇ, ਤੂੰ ਪਾਉਂਦਾ ਹੀ ਨਹੀਂ ਆ।
ਇੱਕ ਇੱਕ ਪਜਾਮਾ ਮੇਰੇ ਕੋਲ ਇੱਕ
ਤੂੰ ਤੂੰ ਵੰਡ ਦਿਆ ਕਰ, ਤੂੰ ਕੱਪੜੇ ਲੈ ਦੋ ਵੰਡ ਦੇਣਾ। ਮੈਂ ਹੁਣ ਤੈਨੂੰ ਜੇ ਲੱਗਾ ਨਾ ਇੱਥੇ ਕੱਪੜਿਆਂ ਦਾ ਢੇਰ ਲਾ ਦੂੰ ਤੇਰੇ ਮੰਗ ਜਿਹੜੇ ਮੰਗੇ ਹੋਏ ਤੂੰ ਦਿੱਤੇ ਹੋਏ।
ਕੋਟੇ
ਜਾਰਾ ਦੇ ਕੱਪੜੇ ਮੰਗ ਮੰਗ ਤੂੰ ਪਾਉਣਾ ਵਾ।
ਯਾਰਾਂ ਦੇ ਕੱਪੜੇ, ਯਾਰਾਂ ਦੇ ਪਾਉਣਾ ਮੈਂ,
ਜਾਰਾ ਦੇ ਹੀ ਪਾਉ, ਜਾਰਾ ਦੇ ਨਹੀਂ, ਜਾਰਾ ਦੇ, ਜਾਰਾਂ ਦੇ।
ਯਾਰਾਂ ਦੇ ਯਾਰਾਂ ਬੈਗ ਉਹ ਸਵਾਦ ਹੀ ਅੱਡਾ ਯਾਰ।
ਹਾਂ, ਯਾਰਾਂ ਦੇ ਕੱਪੜੇ ਮੰਗ ਮੰਗ ਪਾਉਣਾ ਤੂੰ। ਮੰਗ ਕੇ ਕੱਪੜੇ ਪਾਉਣ ਚਾਹੇ ਫਿਰ ਤੂੰ ਲੈ ਕੇ ਕੀ ਕਰਨੇ, ਤੂੰ ਤਾਂ ਪਾਉਣੇ ਹੀ ਮੰਗ ਕੇ ਹੁੰਦੇ ਆ। ਹੁਣ ਤੈਨੂੰ ਵੀ ਆਦਤ ਪਾਤੀ ਤੂੰ, ਆਹ ਪਤਾ ਨਹੀਂ ਕਿਹਦਾ ਮੰਗ ਕੇ ਪਾਇਆ ਹੋਇਆ ਵਾ। ਅੱਜ ਨਵਾਂ ਹਾਏ ਬੇਤੇ, ਹਾਏ ਓਏ ਗੋਡੇ ਤੇ ਫੋਨ ਮਾਰਿਆ ਓਏ।
ਮੈਂ ਤਾਂ ਟੱਚ ਵੀ ਨਹੀਂ ਕੀਤਾ।
ਮਨਿੰਦਰ ਏਡੀ ਜ਼ੋਰ ਨਾਲ ਟਰਦਾ ਫੋਨ ਮਾਰ ਕੇ ਹੋ ਗਿਆ ਮੈਂ ਪਾਗਲ ਬੇਵਕੂਫ ਡੰਗਰ।
ਇੱਥੇ ਵੱਜਿਆ ਇੱਥੇ
ਆਹ ਦੇ ਆ ਗੋਲੀ ਜੀ ਤੇ ਵੱਜਿਆ ਇੱਥੇ।
ਗਏ ਤਾਂ ਮੇਰੇ ਪਾਪਾ ਤੇ ਮੈਂ ਦੇਖੋ ਮੈਂ ਕਿੱਡਾ ਸੋਹਣਾ ਸੀ।
ਹਾਂ ਬਥੇਰਾ ਸੋਹਣਾ ਰੱਖਿਆ ਆ, ਦੇਖ ਲੈ ਡੱਗ ਚੱਲਿਆ ਸੀ ਨਾ ਫੋਨ।
ਮੈਂ ਤਾਂ ਚੱਲਾਂ ਤੇ ਤੋਂ ਦੂਰ ਰਹਿਣਾ, ਤੇਰੀ ਕਾਲੀ ਜ਼ੁਬਾਨ ਚੋਂ ਨਿਕਲਿਆ ਫੋਨ ਤੇਰਾ ਦੋ ਢਾਈ ਦੇਣੀ।
ਮੈਂ ਮੈਂ ਤੈਨੂੰ ਦੱਸਤਾ ਤੇਰਾ ਫੋਨ ਦੋ ਦਿਨ ਹੀ ਆ।
ਕੋਈ ਹੈਗੀ ਨਹੀਂ ਗਲੀ ਚ ਸੌਰੀ।
ਵਧੀਆ, ਇਸ ਵਾਰੀ ਹੋਲੀ ਦਾ ਕਰੇਜ਼ ਹੈ ਨਹੀਂਗਾ ਨਾ, ਆਪਾਂ ਨੀ ਨਾ ਖੇਡਣੀ ਤਾਂ ਕਰਕੇ।
ਖੇਲਦਾ ਪਿਆ ਕੋਈ? ਇਹ ਸਿੰਗਲ ਬੱਚਾ ਵੀ ਹੈ ਨਹੀਂ, ਇੱਕ ਵੀ ਬੱਚਾ ਨਹੀਂ ਆ।
ਪਹਿਲਾਂ ਚਾਹ ਪੀ ਲਾ। ਗਾਇਸ ਗਲੀ ਚ ਇੱਕ ਵੀ ਬੱਚਾ ਨਹੀਂ ਹੈਗਾ, ਇੱਕ ਵੀ ਬੱਚਾ। ਉਹ ਗਲੀ ਚ ਕਿਸ ਤੱਕ ਪਈ ਹੁੰਦੀ ਸੀਗੀ ਇਸ ਟਾਈਮ ਤੱਕ ਤਾਂ ਗਲੀ ਚ ਰੌਲਾ ਰੱਪਾ ਪੂਰਾ। ਹੋਲੀ ਨਹੀਂ ਖੇਡਦਾ ਪਿਆ ਕੋਈ ਹੈ। ਚਲੋ ਦੋਸਤੋ, ਹੁਣ ਮੂਵੀ ਸ਼ੂਟ ਕਰਦੇ ਹਾਂ, ਤੁਹਾਨੂੰ ਫਿਰ ਮਿਲਦੇ ਆਪਾਂ।
ਚੱਲ ਅੰਦਰ ਨਾ ਚੱਲ ਕੇ ਕਿਵੇਂ ਮੂੰਹ ਸਿਰ ਲਵੇੜਿਆ।
ਮੇਰੇ ਅੱਖਾਂ 'ਚ ਰੰਗ ਪੈ ਗਿਆ, ਮੇਰੀ ਅੱਖਾਂ 'ਚ ਰੰਗ ਪੈ ਗਿਆ।
ਤੇ ਚੰਗਾ ਆ, ਉਹਦੇ ਤਾਂ ਸਾਰੇ ਮਹੱਲੇ ਦੇ ਗੂੰ ਮੱਝਦਾ ਫਿਰਦਾ ਸੀ। ਦੇਖਦਾ ਨੇ ਰੰਗ ਫਿੱਟੇ ਹਾਲ ਤੇਰਾ ਦਫਾ ਤੇਰਾ ਬੱਚਾ ਕਰਦਾ। ਚੱਲ ਅੰਦਰ।
ਲੈ ਮਾੜੀ ਜਿਹੀ ਲਿਬੜ।
ਬਸ ਬਸ ਬਸ, ਉਹਨਾਂ ਲਾਈਨ ਨੇ ਸੀਨ ਨਹੀਂ ਕਰਨਾ ਅਜੇ।
ਆ ਦੇਖ ਲੋ ਗਾਇਸ ਇਹਨਾਂ ਦੀ ਹੋਲੀ। ਚਲੋ
ਦੋਸਤੋ, ਮੂਵੀ ਸ਼ੂਟ ਕਰਦੇ ਕਰਦੇ ਥੋੜਾ ਜਿਹਾ ਲਿਬੜ ਗਿਆ।
ਆ ਲੈ ਲੈ, ਇਹਨੇ ਮੂਵੀ ਸ਼ੂਟ ਕਰਦੇ ਕਰਦੇ ਮੈਨੂੰ ਸਾਰੀ ਲਵੇੜਤਾ।
ਬਟ
ਸਵਾਹਾ।
ਕੁੱਤਿਆ, ਉਹ ਮੁੰਡਾ ਲਿਬੜਿਆ ਹੋਇਆ ਤੂੰ ਗਾਇਸ, ਝੂਠ ਬੋਲਦਾ ਨਾ, ਲਿਬੜਿਆ ਹੋਇਆ।
ਮੁਝੇ ਮੁਝੇ ਕਿਸੇ ਨੇ ਨਹੀਂ ਲਪੇੜਾ ਗਾਇਸ।
ਅੱਖਾਂ ਬੰਦ ਕਰ ਅੰਮਾ, ਫੋਨ ਫੜ, ਫੋਨ ਫੜ, ਅੱਖਾਂ ਬੰਦ ਕਰ।
ਨਾ ਨਾ ਨਾ, ਆਏ ਹਾਏ,
ਬਾਲ ਲਿਬੜੇ ਆ।
ਮਨਿੰਦਰ ਸਿਰ ਚ ਰੰਗ ਪਾਤਾ ਸਾਰਾ, ਪਾਗਲ ਤੂੰ। ਚੱਲ ਬਸ ਫਟਾਫਟ ਕਰੋ। ਨਾ ਨਾ ਨਾ, ਚਲੋ ਗਾਇਸ ਆਪਾਂ ਕਰ ਲਈਏ ਸ਼ੂਟ, ਫੇਰ ਮਿਲਦੇ ਆਂ।
ਚੱਲ ਫਿਰ ਨਾ ਖੇਡੀ।
ਚਲੋ
ਮੈਂ ਇੱਥੇ ਸੀਗਾ, ਤੁਸੀਂ ਮੈਨੂੰ ਬਾਥਰੂਮ 'ਚ ਧੱਕਾ ਮਾਰਨਾ।
ਨਹੀਂ ਬੇੜਤਾ ਇੰਨਾ।
ਤੇ ਦੋਸਤੋ, ਪੈਕਅਪ ਹੋ ਗਿਆ, ਮੰਮੀ ਲਿਬੜ ਗਈ।
ਆਏ ਲੈ ਮੰਮੀ ਆਣੇ ਵੱਧ ਲਵੇੜ ਗਏ ਆ।
ਮੈਂ ਤੁਹਾਡੇ ਨਹੀਂ ਵੇੜਿਆ।
चल हम कलर लेने चलते हैं।
ਕਿੰਨਾ ਰੰਗ ਪਾਤਾ ਮੇਰੇ ਉੱਤੇ।
ਚਲੋ ਜਾਓ ਤੁਸੀਂ ਤਾਂ ਨਹਾਓ।
ਆ ਗਾਇਸ ਦੇਖ ਲਓ ਇੱਧਰ, ਆਪਣੀ ਮੂਵੀ ਸ਼ੂਟ ਹੋਊਗੀ, ਥੋੜੀ ਜਿਹੀ ਹਾਸੇ ਵਾਲੀ ਹੋਊਗੀ। ਥੋੜਾ ਬਹੁਤਾ ਹਾਸਾ ਜੇ ਕਿਸੇ ਨੂੰ ਆਇਆ ਤਾਂ ਕਮੈਂਟ ਕਰਕੇ ਜ਼ਰੂਰ ਦੱਸੋ।
ਗਏ ਮੈਂ ਤਾਂ ਨਹਾ ਲਿਆ, ਦੇਖੋ ਆਪਾਂ ਤਾਂ ਰੈਡੀ ਹੋ ਗਏ ਹੁਣ।
ਪਰ ਗਾਇਸ ਇਹ ਅਸੀਂ ਵੀਡੀਓ ਤਾਂ ਬਣਾਈ ਆ ਵੀ ਰੰਗ ਖੇਡਣਾ ਅੱਖਾਂ 'ਚ ਨਹੀਂ ਪਾਉਣਾ ਚਾਹੀਦਾ।
ਤੇ ਚਲੋ ਦੋਸਤੋ, ਨਹਾ ਨੂੰ ਲਈਏ, ਫਿਰ ਮਿਲਦੇ ਆ। ਦੋਸਤੋ, ਫਾਈਨਲੀ ਆਪਾਂ ਹੋਲੀ ਖੇਡ ਲਈ ਆ ਤੇ ਗਾਇਸ ਗਾਣੇ ਬੜੇ ਉੱਚੀ ਉੱਚੀ ਚੱਲ ਰਹੇ ਆ। ਤੇ ਗਾਇਸ ਮੰਮਾ ਦੇਖੋ,
ਤੁਹਾਡੇ ਨਾਲ ਤਾਂ ਘੱਟ ਲਿਬੜੀ ਆ।
ਆਪਦਾ ਮੂੰਹ ਦੇਖ ਕੇ, ਤੂੰ ਮੂੰਹ ਦੇਖਿਆ ਆਪਣਾ। ਗਾਇਸ ਸਾਰੇ ਖੇਡਦੇ ਆ ਹਨਾ, ਪਰ ਕਈ ਲੋਕਾਂ ਨੂੰ ਇਤਿਹਾਸ ਨਹੀਂ ਪਤਾ। ਗਾਇਸ ਗਾਇਸ ਮੰਮਾ ਨੇ ਇੱਕ ਸ਼ਾਰਟ ਅਪਲੋਡ ਕਰ ਰਹੇ ਆ, ਮੰਮਾ ਜੀ ਚ ਦੱਸਣਗੇ ਹੋਲੀ ਦਾ ਇਤਿਹਾਸ ਕੀ ਹੁੰਦਾ ਵਾ, ਠੀਕ ਆ। ਤੇ ਮੰਮਾ ਜੀ, ਜਿੰਨਾ ਤੁਸੀਂ ਸਿਆਣੇ ਲੱਗੋਗੇ, ਠੀਕ ਆ, ਥੋੜੀ ਆਪਾਂ ਇਦਾਂ ਵੀਡੀਓ ਬਣਾਵਾਂਗੇ। ਤੁਸੀਂ ਏਦਾਂ ਕਹੋ ਵੀ ਮੈਂ ਸਿਆਣੀ ਲੱਗੂੰਗੀ।
ਅਸੀਂ ਸਿਆਣੇ ਹੈਗੇ ਆ, ਲੱਗਾਂਗੇ ਨਹੀਂ, ਹੈਗੇ ਆ।
ਚਲੋ ਹੋਵੋਗੇ, ਆਪਾਂ ਕੀ ਲੈਣਾ।
ਹਾਂ, ਆ ਜਿਹੜਾ ਜਿਹੜੇ ਤੁਸੀਂ ਸਿਆਣਪ ਦਿਖਾਉਂਦੇ ਨਾ, ਮੈਨੂੰ ਤੁਹਾਡੇ ਤੇ ਇੰਨਾ ਗੁੱਸਾ ਚੜਦਾ ਆ।
ਗਾਇਸ ਮੰਮਾ
ਦੇਖੀ ਆ ਆ ਰੰਗ ਇੱਥੇ ਬਿੱਡਾਂ ਤੇ ਖੇਡਣ ਵਾਲਾ ਹੁੰਦਾ।
ਆ ਬੈੱਡ ਤੇ ਤੂੰ ਹੀ ਪਿਆ ਸੀ ਰੰਗ ਲੈ ਕੇ। ਇੱਕ ਤਾਂ ਧਾਰ ਹੁੰਦੇ ਕਦੀ ਕਦੀ ਤਾਂ ਆਉਂਦੇ ਆ ਵਿਚਾਰੇ।
ਮੈਨੂੰ ਨਾ ਸਭ ਤੋਂ ਭੈੜਾ ਤੇ ਗੰਦਾ ਤਿਉਹਾਰ ਹੋਲੀ ਲੱਗਦਾ।
ਮੰਮੀ ਤੇਰੀ ਸਹੁੰ ਲੱਗਿਆ, ਅੱਜ ਤੋਂ ਬਾਅਦ ਨੀ ਹੋਲੀ ਖੇਡਦਾ। ਮੈਨੂੰ ਆਪ ਬੜਾ ਭੈੜਾ ਲੱਗੀ ਜਾਂਦਾ ਯਾਰ, ਇਹ ਕੀ ਗੰਦੇ ਜੇ ਉਹ ਰੇਤੇ ਵਾਲਾ ਮੇਰੇ ਤੇ ਰੰਗ ਪਾ ਕੇ। ਉਹ ਤ- ਮੈਂ ਧੋਣ ਬਾਹਰ ਪਿੱਛੇ ਨੂੰ ਕਰਾਂ ਹੈ, ਪਿੱਛੇ ਹੀ ਰੇਤਾ ਜਾਂ ਡਿੱਗੇ। ਨਾ ਆਪਾਂ ਪਟਾਕੇ ਚਲਾਇਆ ਕਰਨੇ, ਨਾ ਆਪਾਂ ਹੋਲੀ ਖੇਡਿਆ ਕਰਨੇ।
ਮੈਂ ਤਾਂ ਅੱਜ ਸਵੇਰੇ ਸੋਚਦੀ, ਸ਼ੁਕਰ ਆ ਤੂੰ ਉੱਠ ਕੇ ਹੋਲੀ ਖੇਡਣ ਨਹੀਂ ਗਿਆਗਾ, ਅੱਜ ਤਾਂ ਤੇਰਾ ਉਹ ਨਹੀਂ ਹੈਗਾ।
ਮੂਡ ਨਹੀਂ ਹੈਗਾ।
ਤੇਰਾ ਤਾਂ ਮੈਂ ਕਰ ਦੂੰ ਲੋਟ ਤੈਨੂੰ ਤਾਂ ਮਨਿੰਦਰ, ਮੈਂ ਤੇਰਾ ਸੱਚੀ ਕਹਿੰਨੀ ਆ, ਮੈਨੂੰ ਤੂੰ ਨਹੀਂ ਸੁਧਰ ਸਕਦਾ, ਮੈਂ ਕਿੰਨਾ ਮਰਜ਼ੀ ਸੁਧਾਰ ਲਾਂ।
ਹੁਣ ਮੈਂ ਕੀ ਕੀਤਾ ਵਾ ਭਰਾਵਾ? ਇੱਕ ਘੰਟਾ ਵੀ ਨੀ ਹੋਲੀ ਖੇਡੀ।
ਦੋ ਘੰਟੇ ਕਿੰਨੇ, ਨੌ ਵਜੇ ਲੱਗੇ, ਦਸ ਵਜੇ ਆਪਾਂ ਹਟ ਗਏ ਸ਼ੂਟ ਕਰਕੇ, ਤਾਂ ਇੱਕ ਘੰਟੇ ਸ਼ੂਟ ਹੋ ਗਿਆ, ਹੁਣ ਇੱਕ ਵੱਜ ਗਿਆ ਤੇ ਤੂੰ ਉਦੋਂ ਹੀ ਮੇਰੇ ਦੁਆਲੇ ਗੇੜੇ ਕੱਢਣ ਲੱਗ ਗਿਆ, ਮੈਂ ਛੋਲੇ ਭਟੂਰੇ ਲਿਆਉਣੇ ਆ, ਮੈਂ ਛੋਲੇ ਭਟੂਰੇ ਖਾਣੇ ਆ। ਉਹ ਲਿਆ ਕੇ ਢਾਈ ਘੰਟੇ ਹੋ ਗਏ ਰੱਖਿਆ ਨੂੰ, ਖਾਣੇ ਕਿਹਨੇ ਸੀ?
ਤੇ ਫਿਰ ਖੇਡਣ ਲੱਗੇ ਸੀ ਮੈਂ, ਸਾਰਾ ਕੁਝ ਹੋ ਗਿਆ ਬਸ ਪਾ ਕੇ।
ਨਹੀਂ, ਖਾਣੇ ਕਿਹਨੇ ਸੀ ਫਿਰ?
ਆਪਾਂ ਹੀ ਆਪਾਂ ਹੀ ਖਾਣੇ ਆ।
ਜੇ ਖਾਣੇ ਨਹੀਂ ਸੀ ਫਿਰ ਲਿਆਂਦੇ ਕਿਉਂ? ਡੱਫ ਲਾਉਣ ਮੈਂ ਤੈਨੂੰ ਪਤਾ ਮੈਂ ਬੇਹੀ ਚੀਜ਼ ਖਾ ਸਕਦੀ ਆ?
ਏਦਾਂ ਕਾਹਤੋਂ ਕਰਦੇ ਹੋ?
ਪਹਿਲਾਂ ਮੈਨੂੰ ਕੰਮ ਕਰਨ ਦੇ ਹੁਣ, ਤੁਸੀਂ ਤਾਂ ਗੰਦ ਪਾ ਲਿਆ, ਆਪਦਾ ਸਵਾਰ ਲਿਆ।
ਮੰਮਾ ਹੁਣ ਨਹਾ ਕੇ ਆ ਗਏ ਨੇ, ਸ਼ੇਰ ਬਣ ਗਏ ਨੇ।
ਸ਼ੇਰ ਤਾਂ ਹੈਗੇ ਹੀ ਆ।
ਕੱਲ ਕੋ ਲੰਗਰ ਲੱਗੇਗਾ ਬਾਈ।
ਹੂੰ, ਸ਼ੇਰ ਉੱਥੇ ਖਾਣ ਜਾਣਗੇ।
ਸ਼ੇਰ ਜੰਗਲ ਚ ਦਾਖੇ ਵਾਲੇ ਲੰਗਰ ਚ।
ਹੂੰ, ਸ਼ੇਰ ਜੰਗਲ 'ਚ ਦਾਖਲ ਲੰਗਰ 'ਚ ਐ ਹੁੰਦਾ।
ਮੈਂ ਵੀ ਤਾਂ ਹੀ ਕਿ ਮੈਂ ਕਿਹੜਾ ਕਿ ਦਾਖੇ ਵਾਲੇ ਲੰਗਰ।
ਹਾਏ ਓਏ, ਨਹੁੰ ਟੁੱਟ ਗਿਆ ਓਏ।
ਬਿੰਦੀ।
ਮਹਿੰਦਰ, ਇਹ ਸਾਰਾ ਕੁਝ ਤੇਰੀ ਵਜ੍ਹਾ ਕਰਕੇ ਹੁੰਦਾ ਵਾ।
ਹੱਥ ਵੀ ਨਹੀਂ ਲਾਇਆ ਮੈਂ, ਹੱਥ ਵੀ।
ਆ ਦੇਖ ਲੈ ਕਿੱਡਾ ਨਹੁੰ ਟੁੱਟ ਗਿਆ, ਦੇਖ ਲੈ।
ਚੱਲ ਮੇਰੀ ਵਜ੍ਹਾ ਕੀ ਹਾਲ ਹੈ ਜਰਾ ਦੋ।
ਨੰਨੇ, ਨੰਨੇ,
ਬਸ ਹੁਣ ਮੈਂ ਤੈਨੂੰ ਦੱਸਤਾ, ਹੁਣ ਮੈਂ ਤੈਨੂੰ ਦੋਨਾਂ ਦੇ ਸਿਰ ਫੜ ਕੇ ਨਾ ਕੰਧ 'ਚ ਮਾਰਨੇ ਆ ਉਵੇਂ ਹੀ।
ਨੰਨੇ, ਨੰਨੇ,
ਆਏ ਫੜ ਕੇ ਦੋਨਾਂ ਦੇ ਸਿਰ ਕੰਧ 'ਚ ਮਾਰਨੇ ਦੋਨਾਂ ਦੇ।
ਨੰਨੇ, ਇਹ ਤਾਂ ਇਹ ਬਾਤ ਹੋਈ, ਨੋ ਨੇਲ ਟੁੱਟੇ ਪਰ ਕੁੜੇ ਨਾਲ ਯਾਰੀ ਲਾਉਣੀ ਕਿਹੜਾ ਸੌਖੀ ਹੁੰਦੀ ਆ ਸਾਲਾ। ਨੋ ਟੁੱਟਣ ਤੇ ਵੀ ਅਫਸੋਸ ਕਰਨਾ ਪੈਂਦਾ।
ਨਾ ਟੁੱਟਣ ਤੇ ਵੀ ਅਫਸੋਸ ਕਰਨਾ ਪੈਂਦਾ।
ਹਾਂ, ਹੁਣ ਮੇਰਾ ਨਹੁੰ ਟੁੱਟ ਗਿਆ ਨਾ, ਹੁਣ ਤੁਹਾਡੇ ਦੋਨਾਂ ਦੇ ਸਿਰ ਕੰਧ 'ਚ ਵੱਜਣੇ ਹੀ ਵੱਜਣੇ ਆ। ਕੰਧ 'ਚ ਸਿਰ ਤਾਂ ਵੱਜੂਗਾ ਦੋਨਾਂ ਦਾ। ਤੈਨੂੰ ਪਤਾ ਕਿਉਂ? ਤੈਨੂੰ ਪਤਾ ਕਿਉਂ? ਮੇਰਾ ਫੇਵਰੇਟ ਡਾਇਲੋਗ ਹੋ ਗਿਆ, ਕੰਧ 'ਚ ਸਿਰ ਮਾਰਨਾ ਫੜ ਕੇ ਦੋਨਾਂ ਦਾ।
ਮਾਰਾਂਗੇ, ਰੱਬ ਟਾਈਮ ਲਿਆਵੇ ਨਾ, ਰੱਬ ਨੇ ਮਾਰ ਦੇਣਾ ਆਪਾਂ ਨੂੰ।
ਲਿਆ ਤਾਂ ਹੋਇਆ, ਲਿਆ ਤਾਂ ਮਿੱਤਰਾਂ ਦਾ ਉਹੀ ਬਿੱਲੋ ਟਾਈਮ।
ਬਾਅਦ ਲਿਆ। ਇਹ ਤਾਂ ਸਾਡਾ ਚੱਲਦਾ ਹੀ ਧੱਕਾ ਹੀ ਸੀ ਤਾਂ ਕਰਦੇ, ਚੱਲਦਾ ਹੀ ਧੱਕਾ ਹੀ ਸੀ ਤਾਂ ਕਰਦੇ।
ਆ ਦੇ ਲੈ ਬਾਲ ਕਿਵੇਂ, ਹਾਏ ਓ ਰੱਬਾ। ਮੈਂ ਨਾ ਤਿੰਨ ਵਾਰੀ ਝਾੜੂ ਲਾਤਾ ਵਾ। ਆ ਮੇਰੀ ਚੱਪਲ ਪੁੱਠੀ ਕਿਉਂ ਕਰੀ ਐ? ਹਾਂ, ਮੈਨੂੰ ਤਾਂ ਕਿਹਨੇ ਮਾਰਨਾ, ਮੈਨੂੰ ਮਾਰਨ ਵਾਲੇ ਮਰ ਗਏ ਪਲੇਗ ਦੀ ਬਿਮਾਰੀ ਨਾਲ, ਕੁਛ ਮਰਨਗੇ ਹਜੇ, ਉਹਨਾਂ ਨੂੰ ਪਲੇਗ ਦੀ ਬਿਮਾਰੀ ਲੱਗਣ ਵਾਲੀ ਆ।
ਮਮਾ, ਤੁਹਾਡੀ ਮੰਮੀ ਨੇ ਤੁਹਾਡਾ ਸਿਰ ਮਾਰਿਆ ਕਦੀ ਕੰਧ 'ਚ?
ਨਾ, ਕਦੀ ਵੀ ਨਹੀਂ। ਨਾ, ਮੇਰੇ ਮੰਮੀ ਪਾਪੇ ਨੇ ਨਹੀਂ ਮੈਨੂੰ ਐਂ ਕੁੱਟਿਆ ਨਾ ਅੱਜ ਤੱਕ ਮੈਨੂੰ ਪਾਪਾ ਨੇ ਕੁੱਟਿਆ ਤੇ ਨਾ ਮੇਰੇ ਮਾਪਿਓ ਨੇ ਕੁੱਟਿਆ। ਇਹ ਉਹਦਾ ਬਦਲਾ ਪਾਪਾ ਕਹਿੰਦੇ।
ਕੋਈ ਕਹਿੰਦਾ ਹੀ ਨੀ ਸਾਨੂੰ।
ਫਿਰ ਮੈਂ ਦੱਸਿਆ ਨਾ, ਵਾਸ਼ਰੂਮ 'ਚ ਜਾ ਕੇ ਬੰਦਾ ਦਲੇਰ ਹੋ ਜਾਂਦਾ।
ਗਾਇਜ਼, ਮੰਮੀ ਨੇ ਇੱਥੇ ਪਤਾ ਨਹੀਂ ਕੀ ਕੀਤਾ।
ਕਿਆ ਕਿਆ
ਗਾਇਸ, ਬੜੀ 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 ਕਰਕੇ ਕਰਕੇ ਗਾਇਸ, ਮੰਮਾ ਨਾ ਇੱਥੇ ਬੈੱਡ ਨੂੰ ਧੱਕਾ ਲਾ ਰਹੇ ਸੀ, ਐ ਕਰਕੇ ਐ ਕਰਕੇ ਖੜੇ, ਐ ਕਰਦੇ ਸੀ, ਐ ਕਰਕੇ ਪਤਾ ਇੱਥੇ ਖੜੇ ਸੀ।
ਪਤਾ ਕੀ ਹੋਇਆ ਸੀਗਾ?
ਉਹ ਮੰਮੀ ਦਾ ਪਤਾ ਨਹੀਂ ਪੈਰ,
ਮੇਰਾ ਤਾਂ ਆਹ ਸਿਰ ਇੱਥੇ ਲੱਗ ਗਿਆ।
ਮੰਮੀ ਗਾਲਾਂ ਕੱਢੀ ਜਾਂਦੇ, ਗਾਲਾਂ ਕੱਢੀ ਜਾਂਦੇ ਸੀ ਮੈਨੂੰ। ਜਦ ਮੈਂ ਦੇਖਿਆ ਪਿੱਛੋਂ
ਇਹਨੂੰ ਮੈਂ ਗਾਲਾਂ ਕੱਢੀ ਜਾਵਾਂ, ਮੇਰਾ ਨਾ ਜੋਸ਼ 'ਚ ਬੈੱਡ ਨੂੰ ਧੱਕਾ ਮਾਰਿਆ, ਪੈਰ ਸਲਿੱਪ ਹੋ ਕੇ ਸਿਰ ਬੈੱਡ ਤੇ ਲੱਗ ਗਿਆ ਤੇ ਮੁੜ ਕੇ ਮੇਰਾ ਹਾਸਾ ਨਿਕਲ ਗਿਆ।
ਨਹੀਂ, ਉਹ ਜਦ ਮੈਂ ਦੇਖਿਆ ਮੰਮੀ ਐ ਪਈ, ਇੱਕ ਪੈਰ ਹਵਾ 'ਚ।
ਹਾਏ ਰੱਬਾ। ਚੱਲ ਕੋਈ ਨਾ, ਹੋ ਜਾਂਦਾ ਕਦੇ ਕਦੇ। ਆਹ ਟਾਈਲਾਂ ਤੇ ਤੁਸੀਂ ਉਹ ਕਰਤਾ ਨਾ, ਰੰਗ ਬਹੁਤ ਡੋਲਤਾ ਸੀਗਾ, ਉਹ ਬਾਰ-ਬਾਰ ਪੋਚਾ ਲਾਉਣ ਨਾਲ ਤਿਲਕਣ ਲੱਗ ਗਈਆਂ ਸੀ, ਮੇਰੀਆਂ ਚੱਪਲਾਂ ਵੀ ਤਿਲਕਣ ਲੱਗ ਗਈਆਂ ਸੀ।
ਹੈ ਫੜੀ ਫੜੀ ਫੜੀ, ਹੈ ਫੜ ਲੈ ਫੜ ਲੈ, ਨਹੀਂ ਫੜ ਫੜ ਤੂੰ ਫੜ।
ਅਰੇ ਨਾ ਕੁੱਤਾ।
ਆਏ
ਦੇਖਾ, ਜੈਸਾ ਕਰੇਗਾ ਵੈਸਾ ਭਰੇਗਾ। ਮੇਰੇ ਪੈਰ ਝਾੜੀ।
ਕੀ
ਹੁਣ ਮੈਂ ਸ਼ਾਮ ਤੱਕ ਥੱਲੇ ਨਹੀਂ ਉਤਰਨਾ ਬੈੱਡ ਤੋਂ।
ਆ ਮੈਂ ਵੀ ਹੁਣ ਆਪਾਂ ਫਟਾਫਟ ਵਾਲ ਸੁਕਾਉਂਦੇ ਆ ਤੇ ਪੱਗ ਬੰਨ ਕੇ ਫੇਰ ਤੁਹਾਨੂੰ ਮਿਲਦੇ ਆ। ਤੇ ਦੋਸਤੋ, ਹੁਣ ਇੱਥੇ ਐਕਟਿਵਾ ਧੋ ਰਹੇ ਨੇ ਹੋਲੀ ਖੇਡਣ ਤੋਂ ਬਾਅਦ। ਐਕਟਿਵਾ ਤੇ ਗੱਡੀ ਦੋਨੇ ਬਹੁਤ ਜ਼ਿਆਦਾ ਲਿਬੜ ਗਏ ਸੀਗੇ।
ਉਹਨੂੰ ਲਵੇੜਨ ਦਾ ਪਤਾ ਤਾਂ ਹੁੰਦਾ ਤਾਂ ਨਹੀਂ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਇਹਨਾਂ ਦਾ ਵਿਚਾਰਿਆਂ ਦਾ ਕੀ ਕਸੂਰ ਸੀਗਾ।
ਬੜੀ ਜ਼ਿਆਦਾ।
ਉਹ ਗੇਟ ਤਾਂ ਇੰਨੇ ਭਰੇ ਪਏ ਆ, ਉਹ ਐ ਖੱਟੇ ਹੋਏ ਪਏ ਆ।
ਇਹਨਾਂ ਨੇ ਵੀ ਹੋਲੀ ਖੇਲੀ ਅੱਜ।
ਸੱਚੀ ਮੈਨੂੰ ਨੀ ਚੰਗਾ ਲੱਗਦਾ ਐਵੇਂ ਸਾਰਾ ਕੁਝ ਲਬੇੜ ਲਬੇੜ ਕੇ ਧਰ ਦਿੰਦੇ ਆ। ਪਹਿਲਾਂ ਮੈਂ ਵਿਹੜਾ ਤਿੰਨ ਵਾਰੀ ਉਹ ਧੋਤਾ,
ਐਕਟਿਵਾ ਮੰਮਾ ਧੋਂਦੇ ਪਏ ਆ ਤੇ ਗੱਡੀ ਧੁੱਪ ਗਈ ਆ, ਸਾਰੀ ਸਾਫ਼ ਹੋ ਗਈ ਆ। ਥੱਲੇ ਦੇਖੋ ਰੰਗ ਕਿੰਨਾ ਨਿਕਲਿਆ, ਨੀਲਾ, ਪੀਲਾ, ਪਿੰਕ, ਸਾਰੇ ਰੰਗ ਨਿਕਲੇ ਆ। ਸਾਰੀ ਗਲੀ ਵੀ ਲਿਬੜੀ ਪਈ ਆ।
ਹੁਣ ਗਲੀ ਤਾਂ ਨਹੀਂ ਮੈਂ ਧੋਣੋਂ ਰਹੇਗੀ ਵੀ ਤੁਸੀਂ ਸੋਚੋ ਕਿ ਗਲੀ ਵੀ ਧੋ ਦੇ। ਆਪਦਾ ਪੈਰ ਪੂਰ ਝਾੜ ਕੇ ਅੰਦਰ ਵੜਦੇ ਰਹੋ, ਆਪੇ ਧੋਂਦੇ ਰਹਿਣਗੇ ਜਿਹਨੇ ਕੀ ਕਰਨਾ।
ਠੀਕ ਹੈ, ਠੀਕ ਹੈ। ਗਾਇਸ, ਅਸੀਂ ਤਾਂ ਹੋਲੀ ਬਹੁਤ ਘੱਟ ਖੇਲੀ ਆ, ਉਹ ਲਾਸਟ ਘਰ ਵਾਲਿਆਂ ਨੇ ਜ਼ਿਆਦਾ ਖੇਡੀ ਆ।
ਭਈਏ ਜ਼ਿਆਦਾ ਖੇਡਦੇ ਆ,
ਹਮ।
ਭਈਆਂ ਨੇ ਰੰਗ ਡੋਲਿਆ ਸਾਰਾ। ਐ ਨਹੀਂ ਪਤਾ ਵੀ ਅਗਲੇ ਦੀ ਚੀਜ਼ਾਂ ਖਰਾਬ ਹੁੰਦੀਆਂ ਨੇ।
ਤਾਂ ਦੋਸਤੋ, ਹੁਣੇ ਹੁਣੇ ਮੈਂ ਮੰਮਾ ਲਈ ਡਿਨਰ ਪ੍ਰਪੇਅਰ ਕਰਕੇ ਲਿਆਇਆ। ਮੰਮਾ ਜੀ ਦੇਖੋ,
ਇਹ ਦੇਖੋ, ਵਾਓ, ਕੀ ਕੀ ਬਣਾਇਆ? ਚਾਵਲ, ਇਹ ਕਿਆ ਹੈ?
ਗ੍ਰੇਵੀ ਪੁਲਾਓ ਨਾਲ ਖਾਣ ਵਾਲੀ।
ਅੱਛਾ, ਪੁਲਾਓ ਤੇ ਗ੍ਰੇਵੀ ਤੇ ਨਾਲ ਸਨੈਕਸ ਤੇ ਨਾਲ ਲੱਸੀ। Thank you,
ਇੱਕ ਪੂਰੀ ਖਾ ਕੇ ਦੇਖੋ ਕਿੱਦਾਂ ਦੀ ਬਣੀ ਆ।
love you.
ਲੱਭ ਜੂ ਲੱਭ ਜੂ ਜੋ ਵੀ ਲੱਭਦੇ। ਗਾਇਸ, ਮੈਨੂੰ ਨਹੀਂ ਪਤਾ, ਮੈਂ ਪਹਿਲੀ ਵਾਰੀ ਨੂਣ ਮਿਰਚਾਂ ਜੀਆਂ ਪਾਈਆਂ ਨੇ।
ਆ ਲਸਣ ਕੱਟ ਪਾ ਤੂੰ।
ਲਸਣ ਦਾ ਟੇਸਟ ਹੈ ਇਹਦੇ ਚ।
ਅੱਛਾ,
ਉਹ ਉਹਨਾਂ ਨੇ ਜਿਹੜੀ ਵੀਡੀਓ ਦੇਖੀ ਸੀ, ਉਹ ਕਹਿੰਦੇ ਲਸਣ ਕੱਚੇ ਹੀ ਰੱਖਿਓ ਤਾਂ ਸਵਾਦ ਆਊਗਾ।
ਵੈਸੇ ਬਹੁਤ ਟੇਸਟੀ ਬਣਿਆ।
ਕਿੰਨੇ ਨੰਬਰ ਦੋਗੇ?
ਬਸ ਆਹ ਲਸਣ ਕੱਚਾ ਮਾੜਾ ਜਿਹਾ।
ਕਿੰਨੇ ਨੰਬਰ ਦੋਗੇ?
ਦਸ ਚ ਨੌਂ ਨੰਬਰ, ਇੱਕ ਨੰਬਰ ਕੱਟਿਆ ਗਿਆ। ਲੂਣ ਮਿਰਚ ਸਾਰਾ ਕੁਝ ਬਿਲਕੁਲ ਓਕੇ।
ਪਹਿਲੀ ਵਾਰੀ ਗਾਇਸ ਕੁੱਕਰ ਚੌਲ ਬਣਾਏ, ਕੁੱਕਰ ਚ ਬਣਾਏ ਇਹਨਾਂ ਨੇ, ਮੈਂ ਦੇਖੋ
ਹੂੰ ਚਲੋ ਠੀਕ ਹੈ ਗਾਇਸ, ਖਾ ਕੇ ਮਿਲਦੇ ਆ। ਬਹੁਤ ਟੇਸਟੀ ਬਣਾਏ। ਲਵ you.
ਲੱਭ ਜੂਗਾ। ਤਾਂ ਦੋਸਤੋ, ਹੁਣ ਆਪਾਂ ਫਾਈਨਲੀ ਡਿਨਰ ਕਰ ਲਿਆ। ਮੈਂ ਕਿੱਦਾਂ ਲੱਗਾ?
ਇਹਨੇ ਮੈਨੂੰ ਲੂਣ ਵੱਧ ਖਵਾਤਾ, ਮੇਰਾ ਬੀਪੀ ਵੱਧ ਗਿਆ। ਤੇਰੀ ਚਟਣੀ 'ਚ ਲੂਣ ਜ਼ਿਆਦਾ ਸੀਗਾ।
ਚੱਲ ਕੋਈ ਨੀ।
ਚ- ਅਹ ਚਟਨੀ ਨਹੀਂ, ਉਹ ਗ੍ਰੇਵੀ ਤੇ ਚੌਲਾਂ 'ਚ ਲੂਣ ਜ਼ਿਆਦਾ ਸੀਗਾ,
ਮੇਰੇ ਤੋਂ ਜ਼ਿਆਦਾ ਪੈ ਗਿਆ
ਮੰਮੀ
ਉਹਦੇ ਨਾਲ
ਕੁੱਕਰ।
ਦੇਖਿਓ, ਇੱਥੋਂ ਚੰਗਾ ਭਲਾ ਚੌਲ ਖਾ ਕੇ ਉੱਠਿਆ, ਭਾਂਡੇ ਰੱਖਣ ਗਿਆ ਤੇ ਆ ਦੇਖੋ ਕੀ ਹੋ ਗਿਆ।
ਬੀਪੀ ਵੱਧ ਗਿਆ। ਹਾਂ, ਕੀ ਹੋ ਗਿਆ?
ਪਤਾ ਨਹੀਂ ਕੀ ਹੋ ਗਿਆ ਇੱਕਦਮ ਹੀ।
ਇੱਕਦਮ ਨਹੀਂ ਹੋਇਆ ਇਹ, ਪਹਿਲਾਂ ਹੀ ਕੁਛ ਕੁਛ ਵੱਜਿਆ ਹੋਇਆ।
ਨਹੀਂ, ਸੌ ਲੱਗੇ, ਮੈਂ ਚੰਗਾ ਭਲਾ ਉੱਠ ਕੇ
ਪੈਰਾਂ
ਤੈਨੂੰ ਪਤਾ ਨਹੀਂ ਲੱਗਿਆਗਾ, ਲੱਗਿਆ ਪਹਿਲਾਂ ਦਾ ਹੋਣਾ।
ਗਿਆ ਮੰਮੀ ਇੱਥੋਂ।
ਮੈਂ ਆ ਮੈਨੂੰ ਚੱਕ ਕੇ ਦੇ ਦਵਾਈ, ਆਹ ਕਰੀਮ ਚੱਕ ਕੇ ਦੇ ਦੂਜੀ ਉਹਦੇ ਵਾਲੀ।
ਗਾਇਸ ਗਾਇਸ ਪੈਰਾਂ ਤੇ ਗ੍ਰਹਿ ਆ, ਮੇਰਾ ਵੀ ਪੈਰ ਦੁਖੀ ਜਾਂਦਾ,
ਕਰੀਮ ਕਰੀਮ ਚੱਕ ਕੇ ਮਿਲ ਗਈ।
ਤੇਰੇ ਪੈਰ ਤੇ ਕੁਛ ਵੱਜਿਆ ਹੋਣਾ ਨਾ, ਤਾਂ ਹੀ ਦੁਖਦਾ ਵਾ।
ਪਤਾ ਨਹੀਂ। ਤਾਂ ਦੋਸਤੋ,
ਉੱਥੇ ਭੱਜੇ ਫਿਰਦੇ ਤਾਂ ਦੇਖਦੇ ਨਹੀਂ।
ਬੜੀ ਜ਼ਿਆਦਾ ਦਰਦ ਰਹਿਤਾ ਦੋਸਤੋ, ਮੈਂ ਪੈਰ ਬੰਨੂੰਗਾ।
ਹਾਂ ਯਾਰ, ਕਰੀਮ ਕੌਣ ਲੈ ਗਿਆ? ਲਾ ਲਈਏ ਨਹੀਂ, ਕਿਹਨੇ ਲਾ ਲਈਏ?
ਤਾਂ ਸਿੱਧੀ ਥੱਲੇ ਲੱਗੀ ਪਈ ਆ।
ਕੋਈ ਕੱਢ ਕੇ ਲੈ ਗਿਆ ਏ।
ਕਰੀਮ ਦੀ ਚੋਰੀ।
ਕਰੀਮ ਵੀ ਬੜੀ ਵਧੀਆ
ਦੋ ਦੋ ਵਾਰੀ ਚੋਰੀ ਹੋ ਗਈ ਆਹ ਕਰੀਮ, ਚਾਰ ਸਾਲ ਹੋ ਗਏ ਇਹਨੂੰ ਲਿਆਂਦੀ ਨੂੰ।
ਦੇਣਾ, ਮੈਂ ਆਪਣੇ ਪੈਰ ਪਰ ਲਗਾਣੀ ਹੈ।
ਇਹਦੀ ਡੇਟ, ਇੱਕ ਮਿੰਟ, ਡੇਟ ਐਕਸਪਾਇਰੀ ਤਾਂ ਨਹੀਂ ਹੋਈ?
ਚੱਲ ਕੋਈ ਨਹੀਂ, ਹੁਣ ਤਾਂ ਲਾਈ ਜਾਂਦੇ ਹੋ।
ਉਹ ਤਾਂ ਆਪ ਸਟਿੱਕਰ ਆ ਤੇਰੀ ਆਈ ਹੈ ਕਰੀਮ ਇਹ ਨਹੀਂ
ਤਾਂ ਦੋਸਤੋ, ਇੱਥੇ ਸੱਟ ਤੇ ਲਾ ਰਹੇ। ਤਾਂ ਦੋਸਤੋ, ਅੱਜ ਆਪਾਂ ਖੇਡੀ ਸੀ ਹੋਲੀ। ਹੋਲੀ ਗਾਇਸ ਅੱਜ ਖੇਡ ਲਈ, ਅੱਜ ਲਾਸਟ ਸੀ, ਇਸ ਤੋਂ ਬਾਅਦ ਨਹੀਂ ਖੇਡਦੇ ਹੋਲੀ।
ਬਸ।
ਅੰਮਾ ਖੇਡਣੀ ਹੈ? ਰੀਤੇ ਤੂੰ ਰੀਤੇ ਤੂੰ ਖੇਡਣੀ ਹੈ ਇਸ ਤੋਂ ਅਗਲੇ ਸਾਲ?
ਮੈਂ ਤਾਂ ਅੱਜ ਵੀ ਨਹੀਂ ਖੇਡੀ। ਤੁਸੀਂ ਮੈਨੂੰ ਹੋਲੀ ਖੇਡਦੀ ਨੂੰ ਦੇਖਿਆ?
ਅਸੀਂ ਨਹੀਂ ਦੇਖ,
ਗਾਈਜ਼ ਨੂੰ ਨਹੀਂ ਪੁੱਛ ਰਹੀ, ਤੁਹਾਨੂੰ ਪੁੱਛ ਰਹੀ ਆ।
ਪਿਛਲੇ ਸਾਲ ਦੇਖਿਆ ਸੀ
ਕਿੰਨਾ ਦੇਖਿਆ
ਅੱਜ ਪੁੱਛ ਰਹੀ ਆ ਵੀ ਅੱਜ ਤੁਸੀਂ ਦੇਖਿਆ?
ਨਾ।
ਹਾਂ, ਅੱਜ ਦੇਖਿਆ ਤੁਹਾਨੂੰ, ਤੁਹਾਡੇ ਗੱਲਾਂ ਸਾਰੀਆਂ ਲੱਗੀਆਂ ਹੋਈਆਂ।
ਮੈਂ ਥੋੜੀ ਬਾਹਰ ਜਾ ਕੇ ਹੋਲੀ ਖੇਡੀ, ਉਹ ਤਾਂ ਤੁਸੀਂ ਮੇਰੇ ਘਰੇ ਆ ਕੇ ਰੰਗ ਲਾਤਾ।
ਹਾਏ ਦੇਖਿਓ, ਮੇਰੇ ਘਰੇ ਆ ਕੇ।
ਤੁਸੀਂ ਮੇਰੇ ਦਾ ਕੀ ਮਤਲਬ? ਮੇਰੇ ਘਰ ਦਾ ਕੀ ਮਤਲਬ?
ਤੁਸੀਂ ਮੇਰੇ ਘਰੇ ਆ ਕੇ ਰੰਗ ਲਾਤਾ, ਮੇਰੇ ਘਰੇ ਨਹੀਂ।
ਤੁਸੀਂ ਤੁਸੀਂ ਕਿਹਾ ਮੇਰੇ ਘਰੇ ਆ ਕੇ ਰੰਗ ਲਾਤਾ, ਤੁਸੀਂ ਕਿਹਾ ਮੇਰੇ ਘਰੇ।
ਚੱਲੇ ਯਾਰ, ਮੈਂ ਕਹਿੰਦੀ ਵੀ ਮੇਰੇ ਤੁਸੀਂ ਘਰੇ ਆ ਕੇ ਰੰਗ ਲਾਇਆ।
ਰੀਤੇ ਤੂੰ ਖੇਡਣੀ ਹੈ ਅਗਲੇ ਸਾਲ?
ਯਾ ਬੇਬੀ, ਯਾ ਬੇਬੀ।
ਹੈ ਇਹ ਤਾਂ ਅੱਜ ਬੱਚਾ ਦੋਸਤੋ ਦਾ ਜੀ ਕਰੂਗਾ ਖੇਡਣ ਨੂੰ। ਵੈਸੇ ਮੈਨੂੰ ਹੋਲੀ ਜਮਾ ਐਕਸਾਈਟਮੈਂਟ ਨਹੀਂ ਸੀਗੀ ਉੱਠ ਕੇ ਖੇਲਣ ਦੀ, ਨਹੀਂ ਤਾਂ ਅੱਗੇ ਮੈਂ- ਅੱਗੇ ਅੱਗੇ ਮੈਂ ਸੱਤ ਵਜੇ ਉੱਠ ਜਾਂਦਾ ਹੁੰਦਾ, ਛੇ ਵਜੇ।
ਬਟ ਜਿੰਨੀ ਇਸ ਵਾਰੀ ਨਾ ਜਿੰਨੀ ਇਹ ਸਹੀ ਗੱਲ ਆ, ਟਾਈਮ ਨਾਲ ਹੀ ਉੱਠ ਕੇ ਰੰਗ ਖੋਲ ਕੇ ਗੁਬਾਰੇ ਭਰ ਕੇ ਬਾਲਟੀਆਂ ਤੇ ਬੈਠ ਜਾਂਦਾ ਅਗਲਾ।
ਟਾਈਮ ਨਾਲ ਉੱਠ ਕੇ ਭੱਜ ਲੈਂਦਾ ਹੁੰਦਾ। ਹਾਏ ਰੱਬਾ, ਮੇਰਾ ਸਿਰ ਬਹੁਤ ਦੁਖਦਾ, ਥੋੜੀ ਦੇਰ ਸਿਰ ਘੁੱਟ ਦੇ ਯਾਰ।
ਰੀਤੇ ਘੁੱਟ ਸਿਰ ਨਹੀਂ ਮੈਨੂੰ ਘੁੱਟਣਾ ਆਉਂਦਾ।
ਵੇਖ ਤਾਂ ਕਾਪੂ ਦੇਖ।
ਸਿਰ ਤਾਂ ਮਾਰੀ ਦੀ ਡਿਊਟੀ ਲੱਗੂਗੀ।
ਮੇਰੇ ਪੈਰਾਂ ਥੱਲੇ ਹਜੇ ਰੰਗ ਲੱਗਿਆ ਹੋਇਆ ਵਾ।
ਪੈਰ ਘਟਾਉਣੇ ਆ ਤਾਂ ਦੱਸੋ, ਪੈਰ ਤਾਂ ਅੱਜ ਮੇਰੇ ਆਪਦੇ ਦੁਖਦੇ ਆ।
ਮੇਰੇ ਪੈਰਾਂ ਥੱਲੇ ਹਜੇ ਵੀ ਰੰਗ ਉਹ ਤੇਰੇ ਪੈਰਾਂ ਨੂੰ ਰੰਗ ਲੱਗਿਆ ਹੋਇਆ ਨਹੀਂ ਦਾ।
ਦੋਸਤੋ ਅੱਜ ਦੋਸਤੋ ਸਾਰੇ ਫੱਟੜ ਹੋਏ ਪਏ ਆ।
ਅਮਰ ਲਾ ਕੇ ਗਿਆ ਸੀ।
ਆਈਆਂ
ਆਹ ਦੇਖ ਲਾ, ਅਮਰ ਨੇ ਇੰਨਾ ਪੱਕਾ ਰੰਗ ਲਾਇਆ, ਮੇਰੇ ਪੈਰਾਂ ਤੋਂ ਲੱਥਿਆ ਨੀ।
ਉਹ
ਆਈਆਂ
ਪੈਰੀ ਹੱਥ ਲਾਉਣ ਲੱਗੇ ਪਤਾ ਆਈ ਲਾ ਗਿਆ ਪੈਰਾਂ ਨੂੰ।
ਆਈਆਂ। ਅਮਰਵੀਰ ਆਇਆ, ਇਹ ਦੋਨੇ ਜਦੋਂ ਘਰੋਂ ਲੈਣ ਗਏ ਸੀਗੇ, ਇਕੱਲਾ ਗਿਆ, ਆਏ ਦੋਨੇ। ਅਮਰਵੀਰ ਪੂਰਾ ਪੀਲਾ ਪੀਲਾ ਹੋਇਆ ਸੀਗਾ, ਮੇਰੇ ਕੋਲ ਰੰਗ ਸੀਗਾ ਪੀਲਾ ਰੰਗ।
ਕਿ ਜਹਾਜ਼ 'ਚ ਡਿੱਗਿਆ ਸੀ ਉਹ ਪੀਲੇ ਪੀਲੇ?
ਮੈਨੂੰ ਕੀ ਪਤਾ, ਉਹ ਪੀਲਾ ਰੰਗ ਸੀਗਾ ਮੇਰੇ ਕੋਲੇ। ਮੈਂ ਵੀਰੇ ਦੇ ਮੈਂ ਵੀਰੇ ਦੇ ਸਿਰ ਤੇ ਹੀ ਲਾਤਾ, ਵੀਰਾ ਬੋਰੀ ਲੈ ਕੇ ਆ ਗਿਆ ਹੈ।
ਚਿੱਟੇ ਜਹਾਜ਼ 'ਚ ਡਿੱਗ ਕੇ ਆਇਆ ਸੀ।
ਜਿਹੜੀ ਬੋਰੀ ਲੈ ਕੇ ਆਇਆ ਨਾ, ਫੇਰ ਬੋਰੀ ਸੀਗੀ ਡਾਰਕ ਗ੍ਰੀਨ ਕਲਰ ਦੀ।
ਬੋਰੀ ਕਿਹੜੇ ਰੰਗ ਦੀ ਸੀ? ਅੱਛਾ।
ਉਹਦੇ ਨਾਲ ਮੈਨੂੰ ਸਾਰਿਆਂ ਨੇ ਬੜਾ, ਫਿਰ ਜਿੰਨੀ ਬਚ ਗਈ ਨਾ ਬੋਰੀ, ਇੰਨੀ ਕੁ ਸੀਗੀ, ਇੰਨੀ ਕੁ ਅੱਧੀ ਕੁ ਸੀਗੀ, ਇੰਨੀ ਕੁ।
ਜਾ ਖੋਲ ਦੇ ਗੇਟ ਤੇ ਆਂਟੀ ਨਹੀਂ ਆਏ ਨੇ, ਜਾ ਉੱਠ ਜਾ।
ਗੱਲਾਂ ਮਤ ਚੱਲੀ ਜਾਣੀਆਂ ਨੇ ਤੇ guys, okay, bye, good night.
ਮਿਲਦੇ ਆ ਕੱਲ ਨੂੰ ਤੁਹਾਨੂੰ ਨਿਊ ਵਲੌਗ ਦੇ ਨਾਲ, ਨਵੀਂ ਕਹਾਣੀ, ਨਵਾਂ ਕੁਝ ਹੋਊਗਾ। ਤੁਸੀਂ ਜਰੂਰ ਕੱਲ ਦਾ ਵਲੌਗ ਦੇਖਿਓ। Love you to like, comment, share ਕਰ ਦਿਓ।